Commissioner Police ਨੇ ਕੀਤੀ ਹੈ ਸਖਤ ਕਾਰਵਾਈ। 10 ਕਿਲੋ heroin ਸਮੇਤ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ ਹੈ। ਦੋਸ਼ੀ ਪਾਕਿਸਤਾਨ ਸਥਿਤ ਸਮਗਲਰਾਂ ਅਤੇ ਸੰਚਾਲਕਾਂ ਦੇ ਨਾਲ ਜੁੜੇ ਹੋਏ ਸਨ। ਡਰੋਨ ਦੇ ਰਾਹੀਂ ਪਾਕਿਸਤਾਨ ਤੋਂ heroin ਦੀ ਤਸਕਰੀ ਕਰ ਰਹੇ ਸਨ। heroin ਦੀ ਵੱਡੀ ਖੇਪ ਸਮੇਤ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸਾਰੇ ਸ਼ੱਕੀਆਂ ਦਾ ਅਪਰਾਧਿਕ ਰਿਕਾਰਡ ਹੈ। ਇੱਕ ਵਿਅਕਤੀ ਪਹਿਲਾਂ ਹੀ 1 ਕਿਲੋ heroin ਅਤੇ 4 ਲੱਖ ਰੁਪਏ ਦੀ ਡਰੱਗ ਮਨੀ ਸਮੇਤ ਫੜਿਆ ਗਿਆ ਸੀ। ਸੋ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ ਹੈ। ਕਮਿਸ਼ਨਰੇਟ ਪੁਲਿਸ ਦੇ ਵੱਲੋਂ ਇਹ ਸਖਤ ਕਾਰਵਾਈ ਕੀਤੀ ਗਈ ਹੈ। 10 ਕਿਲੋ heroin ਸਮੇਤ ਇਹਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਹੈ। ਸੋ ਵੱਡੀ ਸਫਲਤਾ ਮਿਲੀ ਹੈ। Commissioner Police ਨੇ ਸਖਤ ਕਾਰਵਾਈ ਕੀਤੀ ਹੈ ਤੇ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਹੈ। ਸੋ 10 ਕਿਲੋ heroin ਸਮੇਤ ਚਾਰ ਸਮਗਲਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਾਕ ਸਥਿਤ ਸਮਗਲਰਾਂ ਤੇ ਸੰਚਾਲਕਾਂ ਦੇ ਨਾਲ ਜੁੜੇ ਹੋਏ ਸਨ ਇਹ ਦੋਸ਼ੀ, ਜੋ ਕਿ ਇਹ ਧੰਦਾ ਚੱਲ ਰਿਹਾ ਸੀ। ਡਰੋਨ ਦੇ ਰਾਹੀਂ ਪਾਕ ਤੋਂ heroin ਦੀ ਤਸਕਰੀ ਕਰ ਰਹੇ ਸਨ, ਜੋ ਕਿ ਹੁਣ ਪੁਲਿਸ ਦੇ ਅੜਿੱਕੇ ਆ ਚੁੱਕੇ ਨੇ। ਡੀਜੀਪੀ ਪੰਜਾਬ ਪੁਲਿਸ ਦੇ ਵੱਲੋਂ ਟਵੀਟ ਕਰਕੇ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਸੋ Commissioner Police ਨੇ ਕੀਤੀ ਹੈ ਸਖਤ ਕਾਰਵਾਈ, ਜਿੱਥੇ ਕਿ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ ਹੈ। ਸੋ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼, ਜਿੱਥੇ ਕਿ ਡਰੋਨ ਰਾਹੀਂ ਪਾਕ ਤੋਂ heroin ਦੀ ਤਸਕਰੀ ਕਰ ਰਹੇ ਸਨ ਉਹ ਮੁਲਜ਼ਮ ਨੇ ਜਿਹੜੇ ਕਿ ਚਾਰ ਹੁਣ ਪੁਲਿਸ ਦੇ ਅੜਿੱਕੇ ਆ ਚੁੱਕੇ ਨੇ। ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ ਹੈ। Commissioner Police ਦੇ ਵੱਲੋਂ ਇਹ ਸਖਤ ਕਾਰਵਾਈ ਕੀਤੀ ਗਈ ਹੈ ਤੇ ਚਾਰੇ ਮੁਲਜ਼ਮ ਪੁਲਿਸ ਦੇ ਅੜਿੱਕੇ ਆ ਚੁੱਕੇ ਨੇ, ਜਿਨ੍ਹਾਂ ਤੋਂ ਹੁਣ ਹੋਰ ਵੀ ਪੁੱਛਗਿੱਛ ਕੀਤੀ ਜਾਵੇਗੀ। ਕਈ ਹੋਰ ਵੱਡੇ ਖੁਲਾਸੇ ਵੀ ਇਹਨਾਂ ਤੋਂ ਹੋ ਸਕਦੇ ਨੇ। ਸੋ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ ਜਲੰਧਰ ਤੋਂ। ਸੋ ਨਰਿੰਦਰ, ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ ਗਿਆ, ਚਾਰੇ ਮੁਲਜ਼ਮ ਪੁਲਿਸ ਦੇ ਅੜਿੱਕੇ ਆ ਚੁੱਕੇ ਨੇ। ਹੋਰ ਕੀ ਕੁਝ ਜਾਣਕਾਰੀ ਤੁਹਾਡੇ ਕੋਲ?
ਹਾਂ ਬਿਲਕੁਲ, ਦੇਖੋ ਪਰਮ, ਗੱਲ ਕਰੀਏ ਤੇ ਇਹ ਬੜੀ ਵੱਡੀ ਇੱਕ ਜਲੰਧਰ ਪੁਲਿਸ ਦੀ ਇੱਕ ਕਾਰਵਾਈ ਹੋਈ ਹੈ, ਜਿਹਦੇ ਵਿੱਚ ਕਿ 10 ਕਿਲੋ heroin ਦੇ ਨਾਲ ਅੰਤਰਰਾਸ਼ਟਰੀ ਜਿਹੜਾ ਡਰੱਗ ਦਾ ਜਿਹੜਾ ਪਰਦਾਫਾਸ਼ ਕੀਤਾ ਵਾ।
ਜੀ
ਔਰ ਜਿਹੜਾ ਦੱਸਿਆ ਗਿਆ ਹੈ ਕਿ ਇਹਨਾਂ ਦੇ ਤਾਰ ਹੈਗੇ ਨੇ ਪਾਕਿਸਤਾਨ ਦੇ ਨਾਲ ਜਿਹੜੇ ਨੇ ਜੁੜਦੇ ਹੋਏ ਦਿਖਾਈ ਦਿੱਤੇ ਨੇ। ਪਾਕਿਸਤਾਨ ਤੋਂ ਜਿਹੜਾ ਡਰੋਨ ਦੇ ਜ਼ਰੀਏ ਜਿਹੜੀ ਇਹ ਮਤਲਬ ਕਿ ਜਿਹੜੀ ਇਹ ਸਾਰੀ ਤਸਕਰੀ ਜਿਹੜੀ ਹੁੰਦੀ ਸੀ, ਔਰ ਪੁਲਿਸ ਨੇ ਜਿਹੜਾ ਵਾ ਇਹਦਾ ਜਿਹੜਾ ਇੱਕ ਬੜੀ ਵੱਡੀ ਜਿਹੜੀ ਖੇਪ ਜਿਹੜੀ ਹੈ heroin ਦੀ ਜਿਹੜੀ ਬਰਾਮਦ ਕੀਤੀ ਹੈ ਤੇ ਉਸ ਦੇ ਨਾਲ ਜਿਹੜੇ ਨੇ ਚਾਰ ਜਿਹੜੇ ਨੇ ਲੋਕ ਜਿਹੜੇ ਨੇ ਤੇ ਜਿਹੜੇ ਨਸ਼ਾ ਤਸਕਰ ਸੀ, ਚਾਰ ਨਸ਼ਾ ਤਸਕਰਾਂ ਨੂੰ ਜਿਹੜਾ ਵਾ ਗ੍ਰਿਫਤਾਰ ਕੀਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਜਿਹੜਾ ਵਾ ਹੁਣ ਉਹਨਾਂ ਦੇ ਉੱਤੇ ਜਿਹੜੀ ਅਗਲੀ ਜਿਹੜੀ ਹੈ ਕਾਰਵਾਈ ਜਿਹੜੀ ਹੈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਹ ਦੱਸਿਆ ਵੀ ਜਾਂਦਾ ਵਾ ਕਿ ਜਿਹੜੇ ਚਾਰ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਦੀ ਜਿਹੜੀ ਆ ਹੁਣ ਜਿਹੜੀ ਆ ਰਿਮਾਂਡ ਦਿੱਤਾ ਜਾਏਗਾ ਤੇ ਰਿਮਾਂਡ ਤੋਂ ਬਾਅਦ ਜਿਹੜਾ ਵਾ ਪੁਲਿਸ ਵੱਲੋਂ ਪੁੱਛਗਿੱਛ ਕੀਤੀ ਜਾਏਗੀ ਵੀ ਇਹਨਾਂ ਦੇ ਤਾਰ ਜਿਹੜੇ ਨੇ ਹੋਰ ਕਿੱਥੇ ਕਿੱਥੇ ਜੁੜੇ ਨੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜੇ ਨਸ਼ਾ ਤਸਕਰ ਫੜੇ ਗਏ ਨੇ, ਪਾਕਿਸਤਾਨ ਤੋਂ ਜਿਹੜੀ ਖੇਪ ਜਿਹੜੀ ਹੈ ਇਹਨਾਂ ਦੀ ਆਉਂਦੀ ਸੀ, ਡਰੋਨ ਦੇ ਜ਼ਰੀਏ ਜਿਹੜੀ ਖੇਪ ਆਉਂਦੀ ਸੀ, ਉਹ ਜਿਹੜੀ ਹੈ ਖੇਪ ਭਾਰਤ ਦੇ ਵਿੱਚ ਜਿਹੜੀ ਹੈ ਸਪਲਾਈ ਹੁੰਦੀ ਸੀ।
ਜੀ
ਔਰ ਇਹਨਾਂ ਨੂੰ ਅੱਜ ਜਿਹੜਾ ਜਲੰਧਰ ਪੁਲਿਸ ਵੱਲੋਂ ਜਲੰਧਰ ਦੇ ਗ੍ਰੀਨ ਪਾਰਕ ਦਾ ਏਰੀਆ ਜਿਹੜਾ ਪੋਸ਼ ਇਲਾਕਾ ਜਿਹੜਾ ਜਲੰਧਰ ਦਾ ਮੰਨਿਆ ਜਾਂਦਾ ਵਾ, ਉੱਥੇ ਜਿਹੜਾ ਵਾ ਇਹਨਾਂ ਨੂੰ ਜਿਹੜਾ ਵਾ ਦਬੋਚਿਆ ਜਾਂਦਾ ਵਾ। ਉਹਨਾਂ ਕੋਲ ਜਿਹੜੀ ਡਰੱਗ ਮਨੀ ਵੀ ਜਿਹੜੀ ਹੈ 4 ਲੱਖ ਦੀ ਡਰੱਗ ਮਨੀ ਵੀ ਜਿਹੜੀ ਹੈ ਫੜੀ ਜਾਂਦੀ ਹੈ। 10 ਕਿਲੋ heroin ਦੇ ਨਾਲ 4 ਲੱਖ ਦੀ ਡਰੱਗ ਮਨੀ ਵੀ ਜਿਹੜੀ ਹੈ ਫੜੀ ਜਾਂਦੀ ਹੈ। ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਨਾਲ ਸਾਡੀ ਫੋਨ ਤੇ ਗੱਲਬਾਤ ਹੋਈ ਸੀ ਤੇ ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ ਵੀ ਇਹਨਾਂ ਚਾਰਾਂ ਦੇ ਕੋਲੋਂ ਜਿਹੜੀ ਆ ਹੁਣ ਹੋਰ ਪੁੱਛਗਿੱਛ ਕੀਤੀ ਜਾਏਗੀ ਕਿ ਇਹ ਜਿਹੜੀ ਨਸ਼ੇ ਦੀ ਖੇਪ ਜਿਹੜੀ 10 ਕਿਲੋ ਜਿਹੜਾ heroin ਜਿਹੜਾ ਉਹ ਫੜੀ ਜਾਂਦੀ ਹੈਗੀ ਆ, ਤੇ ਇਹਦੇ ਤਾਰ ਜਿਹੜੇ ਨੇ ਹੋਰ ਕਿੱਥੇ ਕਿੱਥੇ ਜੁੜੇ ਦੇ ਨੇ, ਕਿਹੜੇ ਕਿਹੜੇ ਹੋਰ ਲੋਕ ਜਿਹੜੇ ਨੇ ਇਹਦੇ ਵਿੱਚ ਇਨਵੋਲਵ ਹੈਗੇ ਨੇ, ਇਹ ਸਾਰੀ ਜਿਹੜੀ ਆ ਹੁਣ ਜਲੰਧਰ ਦੇ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਜਿਹੜੇ ਨੇ ਪੂਰੀ ਜਾਣਕਾਰੀ ਜਿਹੜੀ ਹੈ ਇਕੱਠੀ ਕਰਨਗੇ। ਤੇ ਉਸ ਤੋਂ ਬਾਅਦ ਜਿਹੜੀ ਹੈ ਅੱਜ ਸੰਭਾਵਨਾ ਇਹ ਵੀ ਜਤਾਈ ਜਾ ਰਹੀ ਹੈ ਕਿ ਇਹਦੇ ਹੋਰ ਵੀ ਜਿਹੜੇ ਵੱਡੇ ਜਿਹੜੇ ਨੇ ਖੁਲਾਸੇ ਹੋ ਕੇ ਜਿਹੜੀ ਹੈ ਕੱਲ੍ਹ ਪ੍ਰੈਸ ਕਾਨਫਰੰਸ ਜਿਹੜੀ ਉਹ ਵੀ ਕੀਤੀ ਜਾਏਗੀ ਜਲੰਧਰ ਦੇ ਕਮਿਸ਼ਨਰ ਆਫ ਪੁਲਿਸ ਜਿਹੜੇ ਨੇ ਸਵਪਨ ਸ਼ਰਮਾ ਵੱਲੋਂ, ਔਰ ਉਹਦੇ ਵਿੱਚ ਕਈ ਵੱਡੇ ਹੋਰ ਖੁਲਾਸੇ ਜਿਹੜੇ ਹੋਣ ਦੀ ਉਮੀਦ ਜਿਹੜੀ ਹੈ ਉਹਨਾਂ ਵੱਲੋਂ ਜਿਹੜੀ ਹੈ ਜਤਾਈ ਜਾ ਰਹੀ ਹੈ। ਤੇ ਕਿਤੇ ਨਾ ਕਿਤੇ ਪਰਮ, ਜਿਹੜੀ ਹੈ ਅੱਜ ਜਿਹੜੀ ਹੈ ਇੱਕ ਬੜੀ ਵੱਡੀ ਜਿਹੜੀ ਕਾਰਵਾਈ ਜਲੰਧਰ ਪੁਲਿਸ ਵੱਲੋਂ ਜਿਹੜੀ ਹੈ ਸਵੇਰੇ ਜਿਹੜੀ ਕੀਤੀ ਜਾਂਦੀ ਹੈ, ਤੇ ਉਸ ਤੋਂ ਬਾਅਦ ਜਿਹੜੇ ਨੇ ਚਾਰ ਨਸ਼ਾ ਤਸਕਰ ਜਿਹੜੇ ਨੇ ਗ੍ਰਿਫਤਾਰ ਕੀਤੇ ਜਾਂਦੇ ਨੇ। ਜੀ ਪਰਮ।
ਜੀ ਬਿਲਕੁਲ, ਵੱਡੀ ਸਫਲਤਾ ਹੱਥ ਲੱਗੀ ਹੈ, ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ। ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਨਰਿੰਦਰ ਜੀ, ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।